ਦੋਸਤੋ, ਆਪਾਂ ਅੱਜ ਉਸ ਬਲੀ ਯੋਧੇ ਸ਼ਹੀਦ ਸਿੰਘ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਬਜ਼ੁਰਗ ਅਵਸਥਾ ਪਝੱਤਰ ਸਾਲ ਦੀ ਉਮਰ ਵਿੱਚ ਅਠਾਰਾਂ ਸੇਰ ਦਾ ਦੋ ਧਾਰਾ ਖੰਡਾ ਚੁੱਕ ਕੇ ਅਫਗਾਨਾਂ ਨਾਲ ਜੰਗ ਲੜੀ, ਜੋ ਕਿ ਸ੍ਰੀ ਦਰਬਾਰ ਸਾਹਿਬ ਦੀ ਘੋਰ ਬੇਅਦਬੀ ਕਰ ਰਿਹਾ ਸੀ ਅਹਿਮਦ ਸ਼ਾਹ ਅਬਦਾਲੀ। ਉਸ ਬੇਅਦਬੀ ਦਾ ਬਦਲਾ ਲੈਣ ਵਾਸਤੇ ਬਾਬਾ ਦੀਪ ਸਿੰਘ ਜੀ ਨੇ ਸ਼ਹੀਦੀ ਪਾਈ ਅਤੇ ਆਪਣਾ ਸੀਸ ਤਲੀ ਤੇ ਧਰ ਕੇ ਜੋ ਉਹਨਾਂ ਪ੍ਰਣ ਕੀਤਾ ਸੀ ਕਿ ਮੈਂ ਸ੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾ ਵਿੱਚ ਆਪਦਾ ਸੀਸ ਭੇਟ ਕਰਾਂਗਾ, ਉਹ ਪੂਰਾ ਕੀਤਾ ਤੇ ਜੰਗ ਲੜੀ। ਆਓ ਸ਼ੁਰੂ ਕਰਦੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜੀਵਨ ਅਤੇ ਉਹਨਾਂ ਦਾ ਇਤਿਹਾਸ। ਵਾਹਿਗੁਰੂ ਲਿਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ ਅਤੇ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀ ਚੱਲੋ। ਆਓ ਸ਼ੁਰੂ ਕਰਦੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਪਹੂਵਿੰਡ, ਜ਼ਿਲ੍ਹਾ ਤਰਨਤਾਰਨ, ਛੱਬੀ ਜਨਵਰੀ ਸੋਲਾਂ ਸੌ ਬਿਆਸੀ ਈਸਵੀ ਨੂੰ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਭਾਈ ਭਗਤਾ ਜੀ, ਮਾਤਾ ਦਾ ਨਾਮ ਸੀ ਜਿਉਣੀ ਜੀ। ਉਹ ਬਾਲ ਅਵਸਥਾ ਵਿੱਚ ਹੀ ਗੁਰਮਤਿ ਨਾਲ ਜੁੜੇ ਹੋਏ ਸਨ। ਘਰਦਿਆਂ ਨੇ ਉਸ ਦਾ ਨਾਮ ਲਾਡ ਪਿਆਰ ਨਾਲ ਦੀਪਾ ਰੱਖਿਆ। ਬਾਰਾਂ ਸਾਲ ਦੀ ਉਮਰ ਵਿੱਚ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਵਾਸਤੇ ਗਏ ਤੇ ਗੁਰੂ ਜੀ ਨੇ ਉਹਨਾਂ ਅਤੇ ਉਹਨਾਂ ਦੇ ਪਿਤਾ ਨੂੰ ਅੰਮ੍ਰਿਤ ਛਕਣ ਵਾਸਤੇ ਕਿਹਾ ਅਤੇ ਸਿੰਘ ਸਜਣ ਵਾਸਤੇ ਕਿਹਾ। ਸਤਾਰਾਂ ਈਸਵੀ ਵਿੱਚ ਵਿਸਾਖੀ ਵਾਲੇ ਦਿਨ ਖੰਡੇ ਬਾਟੇ ਦੀ ਪੌਲ ਛਕੀ ਅਤੇ ਦੀਪਾ ਤੋਂ ਦੀਪ ਸਿੰਘ ਬਣ ਗਏ। ਇਸ ਦਿਨ ਭਾਈ ਮਾਨ ਸਿੰਘ, ਭਾਈ ਨੰਦ ਸਿੰਘ ਅਤੇ ਹੋਰ ਵੀ ਸਿੰਘਾਂ ਨੇ ਅੰਮ੍ਰਿਤ ਦੀ ਦਾਤ ਲਈ ਅਤੇ ਖਾਲਸਾ ਬਣੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬਹੁਤ ਵੱਡੀਆਂ ਲੜਾਈਆਂ ਲੜੀਆਂ, ਜਿਵੇਂ ਅਨੰਦਪੁਰ ਦੀ ਘੇਰਾਬੰਦੀ, ਚੌਕੌਰ ਸਾਹਿਬ ਖਰਦਾਣੇ ਦੀ ਢਾਬ ਵਿੱਚ ਹਿੱਸਾ ਲਿਆ। ਸਤਾਰਾਂ ਸੌ ਅੱਠ ਈਸਵੀ ਵਿੱਚ ਗੁਰੂ ਜੀ ਜੋਤੀ ਜੋਤ ਸਮਾ ਗਏ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਵੀ ਬਾਬਾ ਜੀ ਨੇ ਬਹੁਤ ਲੜਾਈਆਂ ਵਿੱਚ ਹਿੱਸਾ ਲਿਆ। ਸਤਾਰਾਂ ਸੌ ਤੇਤੀ ਈਸਵੀ ਵਿੱਚ ਦਲ ਖਾਲਸਾ ਦੀ ਸਥਾਪਨਾ ਹੋਈ। ਬਾਬਾ ਜੀ ਨੇ ਸ਼ਹੀਦਾਂ ਮਿਸਲ ਦੀ ਕਮਾਂਡ ਸੰਭਾਲੀ। ਸਤਾਰਾਂ ਸੌ ਅਠਤਾਲੀ ਈਸਵੀ ਵਿੱਚ ਦਮਦਮਾ ਤਲਵੰਡੀ ਸਾਬੋ ਦੇ ਜਥੇਦਾਰ ਨਿਯੁਕਤ ਕੀਤੇ ਗਏ। ਦਮਦਮਾ ਸਾਹਿਬ ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥੀਂ ਚਾਰ ਬੀੜਾਂ ਲਿਖੀਆਂ ਅਤੇ ਸੈਂਕੜੇ ਵਿਦਿਆਰਥੀਆਂ ਨੂੰ ਗੁਰਮਤਿ ਦੀ ਵਿੱਦਿਆ ਦਿੱਤੀ। ਇਸ ਲਈ ਉਹਨਾਂ ਨੂੰ ਪੰਜਾਬੀ ਭਾਸ਼ਾ ਦੇ ਪਹਿਲੇ ਵਿਆਕਰਨ ਦੇ ਰੂਪ ਵਿੱਚ ਵੀ ਮੰਨਿਆ ਜਾਂਦਾ ਹੈ। ਸਤਾਰਾਂ ਸੌ ਸਤਵੰਜਾ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਤੋੜ-ਫੋੜ ਕੀਤੀ ਅਤੇ ਪਵਿੱਤਰ ਸਰੋਵਰ ਨੂੰ ਕੂੜਾ ਕਰਕਟ ਨਾਲ ਭਰਨਾ ਸ਼ੁਰੂ ਕਰ ਦਿੱਤਾ, ਤਾਂ ਇਸ ਦਾ ਬਦਲਾ ਲੈਣ ਲਈ ਬਾਬਾ ਦੀਪ ਸਿੰਘ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੋਂ ਚਾਲੇ ਪਾ ਦਿੱਤੇ। ਪਿੰਡਾਂ ਵਿੱਚੋਂ ਆਉਂਦੇ ਹੋਏ ਬਾਬਾ ਜੀ ਨਾਲ ਸਿੱਖ ਸੰਗਤ ਜੁੜਦੀ ਗਈ। ਪਹਿਲਾਂ ਪੰਜ ਹਜ਼ਾਰ ਸਿੱਖ ਸੰਗਤ ਅਤੇ ਜਦੋਂ ਬਾਬਾ ਜੀ ਤਰਨਤਾਰਨ ਸਾਹਿਬ ਪੁੱਜੇ ਤਾਂ ਬਾਬਾ ਜੀ ਦੇ ਨਾਲ ਦਸ ਹਜ਼ਾਰ ਸਿੱਖ ਸੰਗਤ ਸੀ। ਇੱਥੇ ਆਣ ਕੇ ਬਾਬਾ ਜੀ ਨੇ ਇੱਕ ਲਕੀਰ ਖਿੱਚ ਦਿੱਤੀ ਅਤੇ ਕਿਹਾ ਕਿ ਜਿਹੜੀ ਸੰਗਤ ਨੇ ਲਕੀਰ ਪਾਰ ਕਰਨੀ ਹੈ, ਉਹ ਆਪਣਾ ਪਰਿਵਾਰ ਛੱਡ ਕੇ ਅਤੇ ਸ਼ਹਾਦਤ ਵਾਸਤੇ ਤਿਆਰ ਹੋ ਜਾਵੇ। ਸਾਰੀ ਸਿੱਖ ਸੰਗਤ ਨੇ ਲਕੀਰ ਟੱਪ ਲਈ ਅਤੇ ਇੱਥੇ ਹੁਣ ਗੁਰਦੁਆਰਾ ਲਕੀਰ ਸਾਹਿਬ ਬਣਿਆ ਹੋਇਆ ਹੈ। ਜਦੋਂ ਇਹ ਖਬਰ ਤੈਮੂਰ ਅਤੇ ਜਹਾਨ ਖਾਨ ਕੋਲ ਪਹੁੰਚੀ ਤਾਂ ਉਹਨਾਂ ਨੇ ਆਪਣੀ ਤੀਹ ਹਜ਼ਾਰ ਫੌਜ ਲੈ ਕੇ ਹਮਲਾ ਕਰ ਦਿੱਤਾ ਅਤੇ ਪਿੰਡਾਂ ਵਿੱਚ ਆਵਾਜ਼ਾਂ ਦਿੰਦੇ ਕਿ ਜਿੰਨੇ ਵੀ ਮੁਸਲਮਾਨ ਹਨ, ਜਿਨ੍ਹਾਂ ਕੋਲ ਘੋੜੇ ਹਨ, ਸ਼ਸਤਰ ਹਨ, ਉਹ ਸਾਡਾ ਜੰਗ ਵਿੱਚ ਸਾਥ ਦੇਣ। ਜਦੋਂ ਗੋਲਵਾੜ ਦੇ ਇਲਾਕੇ ਕੋਲ ਪੁੱਜੇ ਤਾਂ ਇੱਥੇ ਜੰਗ ਸ਼ੁਰੂ ਹੋ ਗਈ। ਇੱਥੇ ਸਿੱਖ ਫੌਜਾਂ ਬੜੀ ਬਹਾਦਰੀ ਨਾਲ ਲੜਦੀਆਂ ਹਨ ਅਤੇ ਅਫਗਾਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਵੱਡੇ ਵੱਡੇ ਜਰਨੈਲ ਅਫਗਾਨਾਂ ਦੇ ਮਾਰ ਦਿੱਤੇ ਗਏ। ਇਸ ਜੰਗ ਦਾ ਜ਼ਿਕਰ ਇੱਕ ਮੁਸਲਮਾਨ ਨੇ ਆਪਣੀ ਕਿਤਾਬ ਵਿੱਚ ਕੀਤਾ। ਉਸ ਨੇ ਕਿਹਾ ਕਿ ਅਸੀਂ ਜੰਗ ਹਾਰ ਚੁੱਕੇ ਸਾਂ। ਸਾਡੀ ਉਸ ਵੇਲੇ ਉਮੀਦ ਜਾਗੀ ਜਦੋਂ ਇੱਕ ਅਫਗਾਨ ਜਰਨੈਲ ਆਪਣੇ ਸਿਪਾਹੀਆਂ ਨੂੰ ਲੈ ਕੇ ਆ ਜਾਂਦਾ ਹੈ। ਉਸ ਵੇਲੇ ਸਿੱਖ ਜੰਗ ਲੜ ਲੜ ਕੇ ਥੱਕ ਚੁੱਕ ਚੁੱਕੇ ਸਨ ਅਤੇ ਇਸ ਵੇਲੇ ਸਿੱਖਾਂ ਦਾ ਕਾਫੀ ਵੱਡਾ ਨੁਕਸਾਨ ਹੋ ਰਿਹਾ ਸੀ ਅਤੇ ਲਗਾਤਾਰ ਸਿੱਖ ਸ਼ਹੀਦ ਹੋ ਰਹੇ ਸਨ। ਇੱਥੇ ਅਫਗਾਨਾਂ ਦਾ ਇੱਕ ਜਰਨੈਲ ਜਮਾਲ ਖਾਨ ਦਾ ਸਾਹਮਣਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਹੁੰਦਾ ਹੈ। ਇੱਕ ਪਾਸੇ ਪੈਂਤੀ ਛੱਤੀ ਸਾਲਾਂ ਦਾ ਜਮਾਲ ਖਾਨ, ਦੂਜੇ ਪਾਸੇ ਪਝੱਤਰ ਸਾਲਾਂ ਦਾ ਬਜ਼ੁਰਗ ਬਾਬਾ ਬਾਬਾ ਦੀਪ ਸਿੰਘ ਜੀ। ਦੋਵਾਂ ਵਿਚਾਲੇ ਬਹੁਤ ਤਗੜੀ ਜੰਗ ਹੁੰਦੀ ਹੈ। ਇੱਥੇ ਇੱਕ ਸਾਂਝਾ ਵਾਰ ਚੱਲਦਾ ਹੈ, ਜਿਸ ਵਿੱਚ ਦੋਵਾਂ ਦੇ ਸੀਸ ਧੜ ਤੋਂ ਅਲੱਗ ਹੋ ਜਾਂਦੇ ਹਨ। ਬਾਬਾ ਜੀ ਨੇ ਆਪਣਾ ਸੀਸ ਖੱਬੇ ਆਲੀ ਉੱਪਰ ਰੱਖਿਆ ਅਤੇ ਸੱਜੇ ਹੱਥ ਨਾਲ ਅਫਗਾਨਾਂ ਦੇ ਔ ਲਾਹੁੰਦੇ ਲੜਦੇ ਅੱਗੇ ਵਧਦੇ ਜਾਂਦੇ ਹਨ। ਅਫਗਾਨ ਡਰਦੇ ਭੱਜਦੇ ਹਨ ਅਤੇ ਅਫਗਾਨਾਂ ਦੇ ਜਰਨੈਲ ਉਹਨਾਂ ਨੂੰ ਰੋਕਦੇ ਹਨ। ਉਹ ਕਹਿੰਦੇ ਹਨ, ਤੁਸੀਂ ਜੰਗ ਲੜੋ, ਤੁਸੀਂ ਭੱਜਣਾ ਨਹੀਂ। ਪਰ ਅਫਗਾਨ ਕਹਿੰਦੇ ਹਨ, ਸਾਨੂੰ ਤਾਂ ਸਿਰਫ ਬੰਦਿਆਂ ਨਾਲ ਲੜਨ ਦੀ ਟ੍ਰੇਨਿੰਗ ਦਿੱਤੀ ਗਈ ਹੈ, ਭੂਤਾਂ ਨਾਲ ਲੜਨ ਦੀ ਟ੍ਰੇਨਿੰਗ ਸਾਡੇ ਕੋਲ ਨਹੀਂ ਹੈਗੀ। ਇਸੇ ਤਰ੍ਹਾਂ ਬਾਬਾ ਜੀ ਜੰਗ ਲੜਦੇ ਅੰਮ੍ਰਿਤਸਰ ਪੁੱਜ ਜਾਂਦੇ ਹਨ ਅਤੇ ਜੋ ਬਾਬਾ ਜੀ ਨੇ ਪ੍ਰਣ ਕੀਤਾ ਸੀ, ਅਰਦਾਸ ਸੋਧੀ ਸੀ, ਉਹ ਅਰਦਾਸ ਪੂਰੀ ਕਰਦੇ ਹਨ ਅਤੇ ਆਪਣਾ ਸੀਸ ਦਰਬਾਰ ਸਾਹਿਬ ਦੀਆਂ ਪਰਕਰਮਾਂ ਵਿੱਚ ਭੇਟ ਕਰਦੇ ਹਨ। ਇਹ ਸੀ ਧੰਨ ਧੰਨ ਬਾਬਾ ਦੀਪ ਸਿੰਘ ਦੀ ਸ਼ਹਾਦਤ, ਜੋ ਕਿ ਕਲਮ ਦੇ ਵੀ ਧਨੀ ਸਨ ਅਤੇ ਸ਼ਸਤਰ ਦੇ ਵੀ ਧਨੀ ਸਨ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਤੇ ਮਿਹਰ ਕਰਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।